ਕੀ ਹੈ ਪਿੰਡ ਵਾਸੀ ਹੁਣ ਕੀ ਚਾਹੁੰਦੇ ਹੁੰਦੇ?
ਇੱਥੇ ਪਿੰਡ 'ਚ ਵੜਨੀ ਨਹੀਂ ਚਾਹੀਦੀ।
ਤੁਸੀਂ ਕਹਿੰਦੇ ਹੋ ਕਿ ਪਿੰਡ 'ਚ ਨਾ ਆਵੇ?
ਹਾਂ, ਅਸੀਂ ਕਹਿੰਦੇ ਪਿੰਡ 'ਚ ਆਉਣੀ ਨਹੀਂ ਚਾਹੀਦੀ ਹੈ ਤੇ।
ਮੰਮਾ ਦਾ ਨਹੀਂ ਪਤਾ ਕਿ ਮੰਮਾ ਨੂੰ ਚਾਹੁੰਦੇ ਹੋ ਕਿ ਵਾਪਸ ਆ ਜਾਏ?
ਨਹੀਂ।
ਕਿਉਂ ਕਿਉਂ ਚਾਹੁੰਦੇ ਕਿ ਵਾਪਸ ਨਾ ਆਵੇ? ਮਨ ਕਾਫੀ ਦੁਖੀ ਹੈ, ਰੋਣਾ ਨਹੀਂ ਬੇਟੇ।
ਹਾਂਜੀ।
ਕਿੰਨੇ ਕੁ ਵਾਪਸ ਨਾ ਆਵੇ ਹੁਣ?
ਹੁਣੇ ਵਾਪਸ ਨਾ ਆਵੇ।
ਪਹਿ- ਪਹਿਲਾਂ ਵੀ N N R news ਤੇ ਤੁਹਾਡਾ ਸਵਾਗਤ ਹੈ। ਬੀਤੇ ਦਿਨ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਮਾਂ-ਬਾਪ ਦੇ ਵੱਲੋਂ ਇੱਕ ਆਪਣੀ ਬੇਟੀ ਨੂੰ ਇਲਜ਼ਾਮ ਲਗਾ ਕੇ ਨਹਿਰ ਵਿੱਚ ਸੁੱਟ ਦਿੱਤਾ ਗਿਆ। ਫਿਲਹਾਲ ਉਹ ਮਿਲ ਵੀ ਗਈ, ਕੱਲ੍ਹ ਉਹਦੀ ਵੀਡੀਓ ਫਿਰ ਦੁਬਾਰਾ ਆਈ। ਪਰ ਪਿੰਡ ਸਫੀਪੁਰ ਦੇ ਵਿੱਚ ਇੱਕ ਮਾਮਲਾ ਬਿਲਕੁਲ ਉਲਟ ਹੋਇਆ। ਇਹ ਤੁਸੀਂ ਮਾਸੂਮ ਚਿਹਰੇ ਦੋਸਤ ਦੇਖ ਸਕਦੇ ਹੋ, ਇੱਕ ਬੇਟੀ ਔਰ ਇੱਕ ਬੇਟਾ, ਘਰ ਦੇ ਵਿੱਚ ਫੁੱਲਾਂ ਵਰਗੇ ਬੱਚੇ, ਪਰ ਇਹਨਾਂ ਦੀ ਮਾਂ ਇਹਨਾਂ ਨੂੰ ਛੱਡ ਕੇ ਕਿਤੇ ਚਲੀ ਗਈ ਹੈ। ਇੱਜ਼ਤ ਖਰਾਬ ਹੋਈ ਹੈ। ਆ ਵੀਰ ਜੀ ਦੀ ਵਾਈਫ, ਪਤਨੀ ਸੀ, ਗੱਲਬਾਤ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮੰਗਲ ਸਿੰਘ ਹੈ ਜੀ।
ਪਿੰਡ ਕਿਹੜਾ ਆਪਣਾ?
ਮੇਰਾ ਪਿੰਡ ਸਫੀਪੁਰਾ ਜੀ।
ਅਹ ਜਿੱਦਾਂ ਕਿ ਮੈਂ ਦੱਸਿਆ, ਇਹ ਜੋ ਬੇਟੀ ਹੈ, ਇਹ ਬੇਟਾ ਤੁਹਾਡਾ ਹੀ ਹੈ?
ਹਾਂਜੀ ਹਾਂਜੀ, ਮੇਰਾ ਹੀ ਹੈ ਜੀ।
ਕੀ ਕੀ ਘਟਨਾ ਕੀ ਵਾਪਰੀ ਪੂਰੀ?
ਪਹਿਲਾਂ ਵੀ ਉਹ ਦੋ ਤਿੰਨ ਵਾਰੀ ਘਰੋਂ ਚਲੀ ਗਈ ਸੀ ਜੀ, ਅਸੀਂ ਮੋੜ ਕੇ ਲੈ ਆਂਦਾ।
ਤੁਹਾਡੀ ਵਾਈਫ, ਤੁਹਾਡੀ ਪਤਨੀ?
ਹਾਂਜੀ ਹਾਂਜੀ। ਪਹਿਲਾਂ ਸੀਮਾ ਕੌਰ ਜੀ।
ਕੀ ਨਾਮ ਕੀ ਹੈ ਜੀ ਉਹਨਾਂ ਦਾ? ਸੀਮਾ ਕੌਰ। ਪਹਿਲਾਂ ਵੀ ਦੋ ਵਾਰ, ਇਹ ਹੁਣ ਤੁਸੀਂ ਅਹ, ਵਿੱਚ ਇੱਕ ਨਵਾਂ ਮੁੱਦਾ ਲਿਆਂਦਾ ਕਿ ਪਹਿਲਾਂ ਵੀ ਦੋ ਵਾਰ ਚਲੀ ਗਈ।
ਪਹਿਲਾਂ ਵੀ ਦੋ ਵਾਰ।
ਕਿ ਹੁਣ ਤੀਜੀ ਵਾਰ ਫਿਰ ਚਲੀ ਗਈ ਹੈ?
ਹਾਂਜੀ, ਪਹਿਲਾਂ ਵੀ ਦੋ ਵਾਰੀ ਚਲੀ ਗਈ ਤਾਂ ਹੁਣ ਤੀਜੀ ਵਾਰੀ ਫਿਰ ਚਲੀ ਗਈ ਜੀ।
ਤੀਜੀ ਵਾਰ ਇੱਕੋ ਮੁੰਡੇ ਦੇ ਨਾਲ ਹੀ?
ਨਹੀਂ ਨਹੀਂ ਜੀ, ਮੁੰਡੇ ਅੱਡੋ ਅੱਡ ਹੀ ਨੇ ਜੀ।
ਤਿੰਨੋਂ ਵਾਰ ਅਲੱਗ-ਅਲੱਗ ਮੁੰਡੇ ਦੇ ਨਾਲ ਚਲੀ ਗਈ?
ਹਾਂਜੀ ਹਾਂਜੀ, ਤਿੰਨੋਂ ਵਾਰ ਅਲੱਗ-ਅਲੱਗ ਮੁੰਡਿਆਂ ਨਾਲ ਗਈ ਹੈ ਜੀ।
ਕਿਉਂ ਗਈ ਹੈ? ਕਿ ਕਈ ਵਾਰ ਕੀ ਹੁੰਦਾ ਘਰ 'ਚ ਕੋਈ
ਨਾ ਸ਼ਾਮ ਨੂੰ ਮੁੜਨਾ ਜੀ।
ਕੰਮ ਕੀ ਕਰਦੇ ਹੋ?
ਮੈਂ ਕਰਨਾ ਜੀ ਰਾਜਗਿਰੀ ਦਾ।
ਤਾਂ ਫਿਰ ਕੀ ਗੱਲ ਕਿਉਂ ਹੋ ਗਈ, ਕਿਉਂ ਗਈ ਹੈ? ਕਿ ਤੁਹਾਨੂੰ ਦੇਖੋ, ਅਮ, ਪਹਿਲੀ ਗੱਲ ਕਿ ਮੈਰਿਜ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਵਿਆਹ ਨੂੰ ਹੋ ਗਿਆ ਜੀ ਪੰਦਰਾਂ ਸਾਲ ਕਰੀਬ।
ਪੰਦਰਾਂ ਸਾਲ ਚ ਕ- ਕੀ ਹੁੰਦਾ ਕਿ ਕਈ ਵਾਰ ਕੋਈ ਲੜਾਈ ਝਗੜਾ ਹੋ ਜਾਂਦਾ, ਕਿ ਪੰਦਰਾਂ ਕਦੋਂ ਵਿਆਹ ਮੈਰਿਜ ਤੁਹਾਡੀ ਸ਼ੁਰੂ ਹੋਈ, ਲਾਈਫ ਸ਼ੁਰੂ ਹੋਈ, ਉਦੋਂ ਤੋਂ ਲੈ ਕੇ ਕੁਝ ਇਦਾਂ ਹੋ ਗਿਆ ਸੀ ਕਿ ਬਾਅਦ ਵਿੱਚ ਹੋਣਾ ਸ਼ੁਰੂ ਹੋਇਆ?
ਨਹੀਂ ਨਹੀਂ, ਬਾਅਦ ਵਿੱਚ ਜੀ, ਜਿਸ ਤੋਂ ਬਾਅਦ ਵਿੱਚ ਦੋ ਜਵਾਕ ਹੋ ਗਏ ਨੇ, ਉਸ ਤੋਂ ਬਾਅਦ ਵਿੱਚ ਹੀ ਇਹ ਕਰਨ ਲੱਗੀ ਹੈ ਜੀ।
ਤਾਂ ਫਿਰ ਉਸ ਤੋਂ ਬਾਅਦ ਇੱਕ ਗੱਲ ਹੋਰ ਹੋ ਜਾਂਦੀ ਹੈ ਕਿ ਇੱਕ ਜੋ ਗਲਤ ਵਿਅਕਤੀ ਦੇ ਨਾਲ ਉਹਦਾ ਨਾਤਾ ਜੁੜ ਜਾਂਦਾ ਹੈ।
ਹਾਂਜੀ।
ਕਿਸ ਤਰ੍ਹਾਂ ਕੁਝ ਪਤਾ ਲੱਗੇ ਕਿ ਕਦੋਂ ਬੰਦਾ ਕਿਤੇ ਫੋਨ ਵੀ ਹੁੰਦਾ ਕੋਲ, ਕੋਈ ਫੋਨ ਕਾਲ ਕਰਦਾ, ਕੋਈ ਪ੍ਰੂਫ ਹੈ ਜਾਂ ਕੁਝ ਤੁਹਾਡੇ ਕੋਲ ਹੋਏ?
ਫੋਨ ਹੈਗਾ ਸੀ ਜੀ, ਆਹ ਫੋਨ ਲੈ ਕੇ ਦਿੱਤਾ ਆਇਆ ਸੀ ਜੀ ਉਹਨੂੰ।
ਇਹ ਫੋਨ ਛੱਡ ਗਈ ਹੈ?
ਹਾਂਜੀ, ਫੋਨ ਛੱਡ ਗਈ ਹੈ ਜੀ, ਤੇ ਇੱਕ ਦੋ ਫੋਨ ਹੋਰ ਵੀ ਘਰੇ ਪਏ ਨੇ ਜੀ, ਜਿਹੜੇ ਉਹਦੇ ਕੋਲ ਫੜੇ ਗਏ ਸੀ ਜੀ।
ਤਾਂ ਫਿਰ ਦੇਖੋ, ਇੱਕ ਵਾਰ ਹੋ ਗਿਆ, ਦੋ ਵਾਰ, ਹੁਣ ਇਹ ਤੀਜੀ ਵਾਰ ਉਹ ਫਿਰ ਕਿਸੇ ਹੋਰ ਮੁੰਡੇ ਦੇ ਨਾਲ ਚਲੀ ਗਈ ਹੈ।
ਹਾਂਜੀ ਹਾਂਜੀ।
ਤੇ ਫਿਰ ਗੱਲ ਰਿਸ਼ਤੇਦਾਰੀ ਤੇ ਆ ਜਾਂਦੀ ਆ, ਬੰਦਾ ਇਕੱਠੇ ਕਰਦਾ, ਪੰਚ ਸਰਪੰਚ ਕੋਲ ਜਾਂਦਾ, ਉਹਨਾਂ ਕੋਲ ਗੱਲ ਕੋਈ ਪਹੁੰਚੀ?
ਪਹੁੰਚੀ ਹੈ ਜੀ, ਸਰਪੰਚ ਕੋਲ ਵੀ ਗਏ ਆ ਜੀ, ਗਿੱਦੜਪਿੰਡੀ ਥਾਣੇ ਗਏ ਆ ਜੀ, ਉਹ ਉਹਦੀ ਸੁਣਦੇ ਨੇ ਜੀ, ਸਾਡੀ ਨਹੀਂ ਸੁਣਦੇ ਪਏ ਜੀ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਸਾਨੂੰ ਤਾਂ ਬਸ ਇਨਸਾਫ ਚਾਹੀਦਾ ਜੀ ਉਹਦੇ ਤੋਂ।
ਦੇਖੋ, ਇਨਸਾਫ ਦੋ ਤਰ੍ਹਾਂ ਦਾ ਹੁੰਦਾ ਕਿ ਇੱਕ ਕੀ ਚਾਹੁੰਦੇ ਕਿ ਵਾਪਸ ਆ ਜਾਏ ਤੁਹਾਡੇ ਕੋਲ?
ਨਹੀਂ, ਵਾਪਸ ਤਾਂ ਕੀ ਜੀ, ਇੰਨੀ ਵਾਰੀ ਇੱਜ਼ਤ ਸਾਡੀ ਰੋਲ ਗਈ ਹੈ ਜੀ।
ਹੁਣ ਕੀ ਚਾਹੁੰਦੇ ਹੋ?
ਹੁਣ ਤਾਂ ਸਾਨੂੰ ਇਨਸਾਫ ਚਾਹੀਦਾ ਜੀ।
ਇਹ ਇਨਸਾਫ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ?
ਉਹਨੂੰ ਜਿਹੜੀ ਜਿਹੜੀ ਵੀ ਉਹਨੂੰ ਸਜ਼ਾ ਬਣਦੀ ਜੀ, ਉਹ ਦਿੱਤੀ ਜਾਵੇ ਜੀ।
ਸਜ਼ਾ ਤੁਸੀਂ ਚਾਹੁੰਦੇ ਹੋ?
ਹਾਂਜੀ ਹਾਂਜੀ।
ਇੱਕ ਗੱਲ ਹੋਰ ਹੈ ਕਿ ਹੁਣ ਜਿਸ ਲੜਕੇ ਦੇ ਨਾਲ ਗਈ ਹੈ, ਉਹ ਤੁਹਾਡੇ ਪਿੰਡ ਦਾ ਹੀ ਹੈ?
ਹਾਂਜੀ ਹਾਂਜੀ, ਪਿੰਡ ਦਾ ਹੀ ਹੈ, ਨਾਲ ਹੀ ਘਰ ਹੈਗਾ ਜੀ, ਦੋ ਘਰ।
ਕੱਲ੍ਹ ਨੂੰ ਦੇਖੋ ਕੀ ਹੁੰਦਾ ਕਿ ਤੁਸੀਂ ਕਹਿੰਦੇ ਹੋ ਘਰ ਨਾਲ ਹੈ, ਤਾਂ ਉਹ ਕੋਈ ਪਲਾਨ ਬਣਾ ਦਿੰਦੀ ਹੈ ਕਿ ਮੈਂ ਉਸੇ ਮੁੰਡੇ ਦੇ ਕੋਲ ਆ ਕੇ ਰਹਿਣਾ, ਬਿਲਕੁਲ ਤੁਹਾਡੇ ਗੁਆਂਢ ਦਾ ਰਹਿਣ ਲੱਗ ਜਾਂਦੀ ਹੈ, ਕਿ ਤੁਸੀਂ ਮਨਜ਼ੂਰ ਕਰੋਗੇ?
ਨਹੀਂ ਜੀ, ਮਨਜ਼ੂਰ ਕ- ਕਿਉਂ ਕਰਾਂਗੇ ਜੀ? ਮੇਰੇ ਜਵਾਕ ਨੇ, ਕੁੜੀ ਆ ਮੁੰਡਾ, ਕੱਲ੍ਹ ਨੂੰ ਇਹ ਸੁਸਾਈਡ ਕਰ ਲੈਣ ਜਾਂ ਮੈਂ ਕਰ ਲਵਾਂ, ਮੈਨੂੰ ਉਹਨਾਂ ਤੋਂ ਵੀ ਖਤਰਾ ਜੀ, ਜਾਂ ਮੈਨੂੰ ਮਰਵਾ ਸਕਦੀ ਹੈ ਜੀ।
ਤੁਹਾਨੂੰ ਮਰਵਾ ਸਕਦੇ? ਇਸ ਪ੍ਰਤੀ ਕਦੇ ਕੋਈ ਧਮਕੀ ਵੀ ਆਈ ਹੈ?
ਹਾਂਜੀ ਹਾਂਜੀ ਹਾਂਜੀ, ਕਿਹਾ ਸੀ ਜੀ।
ਇਹ ਕਿਹਨਾਂ ਕੋਲ ਗੱਲ ਹੋਈ?
ਆਪ ਹੀ ਮੈਨੂੰ ਕਹਿ ਕੇ ਗਈ ਸੀ ਤੈਨੂੰ ਟਪਾ ਦੇਣਾ ਜੀ।
ਤੁਹਾਨੂੰ ਕਹਿ ਕੇ ਗਈ ਹੈ?
ਹਾਂਜੀ ਹਾਂਜੀ।
ਇਹ ਬੇਟੀ ਤੁਹਾਡੀ ਪੜ੍ਹਦੀ ਹੈ?
ਹਾਂਜੀ।
ਬੇਟੇ, ਕੀ ਨਾਮ ਹੈ?
ਅਨੀਤਾ।
ਹਾਂ, ਨਹੀਂ ਤਾਂ ਬੇਟੇ, ਮੰਮਾ ਦਾ ਪਤਾ ਕਿੱਥੇ ਹੈ?
ਨਹੀਂ, ਮੈਨੂੰ ਨਹੀਂ ਪਤਾ।
ਮੰਮਾ ਦਾ ਨਹੀਂ ਪਤਾ? ਜੇ ਮੰਮਾ ਨੂੰ ਚਾਹੁੰਦੇ ਹੋ ਕਿ ਵਾਪਸ ਆ ਜਾਏ?
ਨਹੀਂ। ਨਹੀਂ।
ਕਿਉਂ ਕਿਉਂ ਚਾਹੁੰਦੇ ਕਿ ਵਾਪਸ ਨਾ ਆਵੇ? ਮਨ ਕਾਫੀ ਦੁਖੀ ਹੈ, ਰੋਣਾ ਨਹੀਂ ਬੇਟੇ।
ਹਾਂਜੀ।
ਕਿੰਨੂੰ ਕਿ ਵਾਪਸ ਨਾ ਆਵੇ ਹੁਣ?
ਹੁਣ ਵਾਪਸ ਨਾ ਆਵੇ।
ਪਹਿ- ਪਹਿਲਾਂ ਵੀ ਦੋ ਕੁ ਵਾਰ ਇਦਾਂ ਹੋਇਆ, ਛੱਡ ਕੇ ਚਲੀ ਗਈ ਸੀ?
ਹਾਂਜੀ, ਪਹਿਲਾਂ ਵੀ ਦੋ ਵਾਰ ਚੱਲ ਗਈ ਸੀ ਛੱਡ ਕੇ ਸਾਨੂੰ।
ਕੁੱਟਮਾਰ ਤਾਂ ਨਹੀਂ ਕਰਦੀ ਸੀ ਕੋਈ?
ਨਹੀਂ।
ਕਿੰਨਾ ਚਿਰ ਰਹੀ ਹੈ, ਉਹਨਾਂ ਟਾਈਮ ਇੱਥੇ ਸਹੀ ਸੀਗੀ?
ਸਾਨੂੰ ਬੁਲਾਉਂਦੀ ਤਾਂ ਨਹੀਂ ਸੀ, ਇਕੱਲੀ ਹੀ ਰਹਿੰਦੀ ਸੀ ਇੱਥੇ ਘਰੇ।
ਤੁਹਾਨੂੰ ਬੁਲਾਉਂਦੀ ਨਹੀਂ ਸੀਗੀ?
ਨਹੀਂ।
ਜਦੋਂ ਇਸ ਇਸ ਤਰ੍ਹਾਂ ਦੀਆਂ ਤਸਵੀਰਾਂ ਦਿਖਾਉਣੀਆਂ ਪੈਣ ਤਾਂ ਮਨ ਉਦਾਸ ਜ਼ਰੂਰ ਹੁੰਦਾ ਹੈ। ਕੋਮਲ ਕਲੀਆਂ ਬੱਚੇ ਜਿਨ੍ਹਾਂ ਦੇ ਖੇਡਣ ਦੀ ਉਮਰ ਹੈ, ਪਰ ਦੇਖੋ ਕਿ ਕਿੰਨੀ ਬਿਪਤਾ ਪਈ ਹੈ ਕਿ ਇੱਕ ਇੱਜ਼ਤ ਨੂੰ ਉਛਾਲ ਕੇ ਮਾਂ ਚਲੇ ਗਈ। ਤੇ ਕਲਯੁੱਗ ਕਿਹਨੂੰ ਕਹਿੰਦੇ ਆ, ਘੋਰ ਕਲਯੁੱਗ ਹੈ, ਇਸ ਤੋਂ ਉੱਤੇ ਕਲਯੁੱਗ ਮੈਨੂੰ ਨਹੀਂ ਲੱਗਦਾ ਕਿ ਹੋਰ ਆ ਸਕਦਾ ਹੈ। ਤੇ ਆ ਬੇਟਾ ਵੀ ਹੈ। ਬੇਟੇ, ਕੀ ਨਾਮ ਆ?
ਮਨਿੰਦਰ ਸਿੰਘ।
ਮੰਮੀ ਬਾਰੇ ਪਤਾ ਵਾ?
ਨਹੀਂ।
ਕਿੰਨਾ ਟਾਈਮ ਹੋ ਗਿਆ ਮੰਮੀ ਗਈ ਨੂੰ?
ਪੰਜ ਸਾਲ, ਪੰਜ ਮਹੀਨੇ ਹੋ ਗਏ।
ਪੰਜ ਮਹੀਨੇ ਹੋ ਗਏ ਆ। ਤਾਂ ਪਹਿਲਾਂ ਵੀ ਕਿਤੇ ਤੁਸੀਂ ਬੇਟੇ ਦੇਖੋ ਛੋਟੇ ਬੱਚੇ ਹੋ ਤੁਸੀਂ, ਕਦੇ ਇਦਾਂ ਲੱਗਦਾ ਸੀ ਕਦੇ ਮੰਮਾ ਕਿਤੇ ਫੋਨ ਕਰਦੀ ਪਈ ਹੋਵੇ ਜਾਂ ਕੁਝ ਤੁਸੀਂ ਰੋਕਿਆ ਹੋਵੇ ਕਿ ਮੰਮਾ ਤੁਸੀਂ ਫੋਨ ਕਿੱਥੇ ਕਰ ਰਹੇ ਹੋ?
ਪਤਾ ਨਹੀਂ।
ਪਤਾ ਹੀ ਨਹੀਂ ਲੱਗਦਾ ਸੀਗਾ। ਤਾਂ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਜੋ ਹੈ। ਬਾਈ ਜੀ, ਹੁਣ ਦੇਖੋ ਤੁਸੀਂ ਕਹਿੰਦੇ ਹੋ ਕਿ ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ।
ਨਹੀਂ ਕਰਦੀ ਜੀ।
ਜੇਕਰ ਪ੍ਰਮਾਤਮਾ ਨਾ ਕਰੇ ਕਿ ਉਹ ਇੱਥੇ ਆ ਜਾਂਦੀ ਹੈ, ਇੱਥੇ ਇੱਕ ਰਹਿਣ ਲੱਗ ਜਾਂਦੀ ਹੈ, ਤੁਹਾਡਾ ਡਿਸੀਜਨ, ਤੁਹਾਡਾ ਪਲਾਨ ਕੀ ਹੋਊਗਾ?
ਫਿਰ ਤਾਂ ਤੁਹਾਨੂੰ ਹੀ ਪਤਾ ਹੈ ਜੀ, ਜੇ ਇੱਥੇ ਆ ਕੇ ਰਹਿੰਦੀ ਆ ਜਾਂ ਸਾਨੂੰ ਖਤਰਾ ਜਾਂ ਜਵਾਕਾਂ ਨੂੰ ਖਤਰਾ ਹੈ ਜੀ।
ਇਹਨਾਂ ਨੂੰ ਖਤਰਾ ਤੁਸੀਂ ਕੀ ਮੰਨਦੇ ਹੋ ਕਿ ਕੁਝ ਕਰ ਵੀ ਸਕਦੀ ਹੈ?
ਹਾਂਜੀ ਹਾਂਜੀ, ਕੁਛ ਕਰ ਵੀ ਸਕਦੀ ਜੋ ਇੰਨੇ ਵੀ ਉਹ ਪਹਿਲਾਂ ਵੀ ਇੰਨੇ ਕੰਮ ਕਰ ਗਈ ਜੀ, ਹੁਣ ਕਿਹੜਾ ਘੱਟ ਕਰ ਜੂਗੀ। ਪਹਿਲਾਂ ਵੀ ਉਹ ਮੁੰਡਾ ਮਰਵਾਉਣ ਲੱਗੀ ਸੀ ਜੀ।
ਕਿਹੜਾ ਮੁੰਡਾ ਮਰਵਾਉਣ ਲੱਗੀ ਸੀ?
ਮੱਖਣ ਸਿੰਘ ਦਾ ਜੀ, ਜਾਲੀ ਦੇ ਫਾਰਮ ਕੋਲ।
ਅੱਛਾ, ਉਹ ਮੁੰਡਾ ਹੋਰ ਸੀਗਾ?
ਹਾਂਜੀ, ਉਹ ਮੁੰਡਾ ਹੋਰ ਸੀਗਾ ਜੀ।
ਇਹ ਹੁਣ ਹੋਰ ਮੁੰਡੇ ਨਾਲ ਚਲੇ ਗਈ?
ਹਾਂਜੀ, ਇਹ ਮੁੰਡੇ ਹੋਰ ਨਾਲ ਚਲੀ ਗਈ ਜੀ।
ਤੇ ਬਾਈ ਇੱਕ ਹੋਰ ਅੱਗੇ ਕਿ ਦੇਖੋ ਕਦੋਂ ਘਰ ਦੇ ਵਿੱਚ ਤੁਸੀਂ ਅਕਸਰ ਘਰ ਚ ਆਉਂਦੇ ਹੋ, ਘਰ 'ਚ ਹਰ ਇੱਕ ਚੀਜ਼ ਬਣੀ ਹੋਈ ਹੈ, ਤਾਂ ਅਹ, ਕੀ ਹੁੰਦਾ ਕਿ ਕੋਈ ਫੋਨ ਕਾਲ ਕਰਦੀ ਹੈ, ਤੁਸੀਂ ਕਦੀ ਫੋਨ ਕਿਹਾ ਹੋਊਗਾ ਪਹਿਲਾਂ ਮੈਂ ਫੜਿਆ ਤੇ ਤੁਸੀਂ ਰੋਕਦੇ ਨਹੀਂ ਸੀ ਕਿ ਇਹ ਤੂੰ ਕੀ ਕਰ ਰਹੀ ਹੈ? ਕੋਈ ਬੰਦਾ ਪੇਕਿਆਂ ਨੂੰ ਕਹਿੰਦਾ ਜਾਂ ਕਿੱਦਾਂ।
ਰੋਕ ਜੇ ਰੋਕਿਆ ਜੀ, ਉਹਦੇ ਪੇਕਿਆਂ ਨੇ ਵੀ ਕਿਹਾ, ਉਹ ਕਹਿੰਦੇ ਅਸੀਂ ਇਹਦੇ 'ਚ ਕੁਛ ਨਹੀਂ ਕਰ ਸਕਦੇ ਜੀ। ਇੱਕ ਦੋ ਵਾਰੀ ਰੋਕਿਆ ਵੀ ਹੈ, ਉਹ ਤਾਂ ਇਸ ਗੱਲ 'ਚ ਪੈਂਦੇ ਹੀ ਨਹੀਂ ਜੀ।
ਹੁਣ ਹੁਣ ਉਹਦੇ ਪੇਕੇ ਕੀ ਕਹਿ ਰਹੇ ਆ? ਉਹਨਾਂ ਨੇ ਵੀ ਜਾਣੀ ਕਿ ਉਹਨਾਂ ਨੂੰ ਅ, ਘਰੋਂ ਕੱਢਤਾ ਵਾ ਕਿ ਨਹੀਂ ਸਾਡੇ ਕੋਲ ਨਾ ਤੂੰ।
ਜਵਾਬ ਦੇ ਦਿੱਤਾ। ਹਾਂਜੀ ਹਾਂਜੀ, ਫੋਨ ਇਹਦਾ ਫੜਿਆ ਜੀ, ਗੱਲ ਕਰਦੀ ਦਾ ਫੜਿਆ, ਪਰ ਮੈਂ ਇਹਨੂੰ ਕੁਛ ਨਹੀਂ ਆਖਿਆ। ਮੈਂ ਤੂੰ ਸੱਚ ਦੱਸ ਦੇ, ਜੇ ਕੋਈ ਹੈਗਾ ਤਾਂ ਵੀ ਦੱਸ ਦੇ, ਜੇ ਨਹੀਂ ਕੋਈ ਹੈਗਾ ਤਾਂ ਵੀ ਦੱਸ ਦੇ। ਇਹ ਵੇਰਦੀ ਰਹੀ ਹੈ ਜੀ, ਝੂਠ ਹੀ ਮਾਰਦੀ ਰਹੀ।
ਕੀ ਅ- ਅੱਗੋਂ ਜਵਾਬ ਕੀ ਮਿਲਦਾ ਸੀਗਾ?
ਜਵਾਬ ਮੇਰੇ ਕਿਸੇ ਨਾਲ ਗੱਲ ਨਹੀਂ ਹੈਗੀ ਜੀ।
ਦੂਜੀ ਗੱਲ ਇੱਕ ਹੋਰ ਵੀ ਜੀ, ਜੋ ਤੁਹਾਡੇ ਗਵਾਂਢ ਆ ਤੇ ਉਹਨਾਂ ਦਾ ਕੀ ਜਵਾਬ ਮਿਲਦਾ ਜਦੋਂ ਤੁਸੀਂ ਕਈ ਵਾਰ ਬੰਦਾ ਆਂਢ ਗੁਆਂਢ ਪੁੱਛ ਲੈਂਦਾ, ਭਾਈ ਤੁਹਾਡੇ ਬ- ਬੱਚੇ ਨੇ ਤੁਹਾਡੇ ਮ- ਮੇਰੇ ਭਰਾ ਨੇ ਮਾੜੀ ਕੀਤੀ ਹੈ, ਇੰਨੀ ਗਦਾਰੀ ਨਹੀਂ ਕਰਨੀ ਚਾਹੀਦੀ, ਤਾਂ ਕੋਈ ਜਵਾਬ ਮਿਲਦਾ ਅੱਗੋਂ?
ਨਹੀਂ ਜੀ, ਸਾਰਿਆਂ ਨਾਲ ਤਾਂ ਉਹਨੇ ਵਿਗਾੜ ਕੇ ਰੱਖੀ ਹੋਈ ਹੈ ਜੀ, ਹਰ ਇੱਕ ਬੰਦੇ ਨਾਲ ਵਿਗਾੜੀ ਹੋਈ ਹੈ ਜੀ।
ਤੁਹਾਡੀ ਵਾਈਫ ਨੇ?
ਹਾਂਜੀ ਹਾਂਜੀ, ਕਿਸੇ ਬੰਦੇ ਨਾਲ ਨਹੀਂ ਇੱਥੇ ਬਣਾ ਕੇ ਰੱਖੀ ਜੀ। ਪਿਛਾਂ ਉਹ ਮ, ਮ, ਗੁਰਮੀਤ ਸਿੰਘ ਹੈਗਾ, ਉਹਨੂੰ ਪੁਲਿਸ ਨੂੰ ਫੜਾ ਦਿੱਤਾ ਦਾਰੂ ਦਾ ਕੇਸ ਝੂਠੇ 'ਚ, ਉਹ ਚੱਕ ਕੇ ਪੁਲਿਸ ਲੈ ਗਈ ਜੀ ਉਹਨੂੰ। ਇੱਧਰ ਲੜਾਈ ਪਵਾ ਲਈ, ਇੱਧਰ ਪਵਾ ਲਈ ਜੀ, ਸਾਰਿਆਂ ਨਾਲ ਵਿਗਾੜੀ ਹੋਈ ਹੈ ਜੀ।
ਹੁਣ ਤੁਹਾਡਾ ਪਰਪਸ ਕੀ ਇਹੀ ਹੈ ਕਿ ਉਹ ਇੱਥੇ ਆ ਕੇ ਰਵੇ ਨਾ ਔਰ ਜੋ ਕਾਨੂੰਨੀ ਕਾਰਵਾਈ ਬਣਦੀ ਉੱਤੇ ਕੀਤੀ ਜਾਵੇ?
ਹਾਂਜੀ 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 ਹਾਂਜੀ, ਸਾਡਾ ਇਹੋ ਹੀ ਹੈ ਜੀ ਮੁੱਦਾ।
ਥਾਣੇ ਕੋਈ ਐਪਲੀਕੇਸ਼ਨ ਵਗੈਰਾ ਵੀ ਦਿੱਤੀ ਸੀ?
ਦਿੱਤੀਆਂ ਹੋਈਆਂ ਸੀ ਜੀ।
ਕਿੰਨੀਆਂ ਕੁ ਦਿੱਤੀਆਂ?
ਮੈਂ ਇਹਨਾਂ ਕੋਲ ਚਾਰ ਵਾਰੀ ਗਿਆ ਗਿੱਦੜਵਿੰਡੀ ਜੀ, ਫਿਰ ਐਸ ਐਸ ਪੀ ਦੇ ਦੇ ਕੇ ਆਇਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਤੇ ਉਹ ਕੋਈ ਕੋਈ ਸੁਣਵਾਈ ਨਹੀਂ ਅਜੇ ਤੱਕ?
ਨਹੀਂ ਜੀ, ਕੁਛ ਨਹੀਂ ਹੋਇਆ, ਮੋੜ ਹੀ ਦਿੰਦੇ ਨੇ ਜੀ। ਮੈਨੂੰ ਬੁਲਾ ਕੇ ਸਾਰੀ ਦਿਹਾੜੀ ਬਹਾ ਕੇ ਮੈਨੂੰ ਸ਼ਾਮ ਨੂੰ ਮੋੜ ਦਿੰਦੇ ਨੇ, ਕਹਿੰਦੇ ਉਹਨੂੰ ਸੱਦ ਲੈਂਦੇ ਹਾਂ, ਉਹ ਅੱਗੋਂ ਆਉਂਦੀ ਨਹੀਂ ਜੀ।
ਤਾਂ ਹਾਲਾਤ ਤੁਸੀਂ ਦੇਖ ਚੁੱਕੇ ਹੋ। ਗਲਤੀ ਇੱਕ ਵਾਰ ਹੁੰਦੀ ਹੈ, ਦੋ ਵਾਰ, ਜਦੋਂ ਤਿੰਨ ਤਿੰਨ ਵਾਰ ਬੰਦੇ ਦੀ ਇੱਜ਼ਤ ਉਛਾਲੀ ਜਾਵੇ ਤਾਂ ਫਿਰ ਤੁਸੀਂ ਇਹ ਆਈਡੀਆ ਲਗਾ ਸਕਦੇ ਹੋ ਕਿ ਬੰਦੇ ਦੇ ਦਿਲ ਤੇ ਕੀ ਬੀਤਦੀ ਹੈ। ਬਾਕੀ ਇਸ ਦੇ ਸੰਬੰਧ ਵਿੱਚ ਐਸਐਸ ਸਾਹਿਬ ਨਾਲ ਸਿੱਧੂ ਮੈਡਮ ਨਾਲ ਗੱਲ ਕੀਤੀ ਹੈ, ਚੌਂਕੀ ਇੰਚਾਰਜ ਗਿੱਦੜਮੰਡੀ ਨਾਲ ਵੀ ਗੱਲ ਵੀ ਕੀਤੀ ਹੈ ਤੇ ਜਗਰਾਉਂ ਜੋ ਐਸਐਸਪੀ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਟੀਵੀ ਦੀ ਸਕਰੀਨ ਤੇ ਜੋ ਨੰਬਰ ਚੱਲ ਰਹੇ ਨੇ, ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੇਵ ਪੈਦਾਨਾਰ ਨਿਊਜ਼, ਪਿੰਡ ਸਫਪੁਰਾ। ਮੈਂ ਜਿਸ ਪਰਿਵਾਰ 'ਚ ਬੈਠੇ ਹਾਂ, ਪਹਿਲਾਂ ਪਹਿਲਾਂ ਮੇਰਾ ਸਵਾਲ ਹੈ ਕਿ ਪਰਿਵਾਰ ਕਿੱਦਾਂ ਦਾ ਹੈ?
ਇਹ ਪਰਿਵਾਰ ਬਹੁਤ ਅੱਛਾ ਹੈਗਾ, ਪਰਿਵਾਰ ਤਾਂ ਵਧੀਆ ਹੀ ਹੈਗਾ ਇਹਦਾ, ਪਰ ਨੂੰਹ ਧੀ ਨਹੀਂ ਹੈ ਵਧੀਆ ਚਾਹੀਦੀ।
ਫਿਰ ਨੂੰਹ ਨੇ ਇੰਨੀ ਮਾੜੀ ਕੀਤੀ ਆ, ਰੋਂਦੇ ਕੁਰਲਾਉਂਦੇ ਬੱਚਿਆਂ ਨੂੰ ਛੱਡ ਕੇ ਚਲੀ ਗਈ ਆ, ਕੀ ਚਾਹੁੰਦੇ ਕੀ ਆ ਪਿੰਡ ਵਾਸੀ ਹੁਣ, ਕੀ ਚਾਹੁੰਦੇ ਇਸ ਬਾਰੇ?
ਇੱਥੇ ਪਿੰਡ 'ਚ ਵੜਨੀ ਨਹੀਂ ਚਾਹੀਦੀ ਹੈ ਤੇ ਹਾਂ, ਅਸੀਂ ਕਹਿੰਦੇ ਪਿੰਡ 'ਚ ਆਉਣੀ ਨਹੀਂ ਚਾਹੀਦੀ ਹੈ ਤੇ ਸਾਨੂੰ ਇਹ ਚੰਗਾ ਕੰਮ ਨਹੀਂ ਲੱਗਾ।
ਤੁਸੀਂ ਕਹਿੰਦੇ ਹੋ ਕਿ ਪਿੰਡ 'ਚ ਨਾ ਆਵੇ,
ਅਸੀਂ ਵੀ ਧੀਆਂ ਵਾਲੇ ਹੈਗੇ ਆ, ਇਹਦੇ ਪਰਿਵਾਰ ਵਾਲੇ ਹੈਗੇ ਆ, ਪਰ ਇਹ ਸਾਨੂੰ ਗੱਲ ਇਹ ਚੰਗੀ ਨਹੀਂ ਲੱਗੀ ਹੈ ਇਹਦੇ ਮੁੰਡਾ ਹੈ ਉਲਟਾ ਸਗੋਂ ਦੂਜਿਆਂ ਨਾਲ ਲੜਾਈਆਂ ਪਾਉਂਦੇ ਆ, ਮੇਰੇ ਨਾਲ
ਜੇ ਮੁੰਡਾ ਹੁਣ ਕੱਲ੍ਹ ਨੂੰ ਇੱਥੇ ਹੋਊਗਾ ਤਾਂ ਬੰਦਾ ਗੁੱਸੇ ਤਾਂ ਹੋਊਗਾ।
ਤੇ ਲੜ- ਲੜਦੇ ਵੀ ਹੈ, ਤੁਹਾਡੇ ਨਾਲ ਕਿਉਂ ਲੜਦੇ ਜੀ?
ਪਾਉਂਦੇ। ਹਾਂਜੀ, ਮੇਰੇ ਸਾਡੇ ਨਾਲ ਇਹ ਲੜਦੇ ਵੀ ਚਲੋ ਕੁੜੀਆਂ ਸਾਡੇ ਕੋਲ ਆ ਵਗ ਜਾਂਦੀਆਂ, ਉੱਥੇ ਬਹਿ ਜਾਂਦੀਆਂ ਨੇ। ਮੈਨੂੰ ਕਹਿੰਦੇ ਤੇਰੀ ਜ਼ਿੰਮੇਵਾਰੀ ਹੈਗੀ, ਸਾਡੀ ਲੜਾਈ ਹੋ ਜਾਵੇ, ਕੱਲ੍ਹ ਨੂੰ ਕੁਛ ਹੋ ਜਾਵੇ, ਤੁਹਾਨੂੰ ਨਹੀਂ ਅਸੀਂ ਛੱਡਣਾ।
ਤੁਹਾਨੂੰ ਨਹੀਂ ਛੱਡਣਾ।
ਤੁਹਾਨੂੰ ਵੀ ਧਮਕੀਆਂ ਮਿਲਦੀਆਂ ਜੀ?
ਆਪਾਂ ਨੂੰ ਦੋ ਤਿੰਨ ਵਾਰੀ ਕਿਹਾ ਵੀ ਅਸੀਂ ਤੁਸੀਂ ਉਹਨਾਂ ਦੇ ਨਾਲ ਨਹੀਂ ਤੁਰਨਾ। ਮੈਂ ਕਿਹਾ ਪਿੰਡ ਵਸਤੀ।
ਤੁ- ਤੁਹਾਨੂੰ ਕਹਿੰਦੇ ਨਾਲ ਨਹੀਂ ਤੁਰਨਾ, ਤੁਸੀਂ ਫਿਰ ਕੀ ਜਵਾਬ ਦਿੱਤਾ ਜੀ?
ਹਾਂ ਹਾਂ, ਮੈਂ ਕਿਹਾ ਅਸੀਂ ਕਿਹਾ ਵੀ ਸਾਨੂੰ ਸੱਦਣਗੇ ਤਾਂ ਅਸੀਂ ਜਾਵਾਂਗੇ।
ਤੁਸੀਂ ਇਹਨਾਂ ਦੇ ਨਾਲ ਖੜੇ ਹੋ।
ਹਾਂ, ਆਪਾਂ ਬਿਲਕੁਲ ਨਾਲ ਖੜੇ ਹਾਂ, ਆਪਾਂ ਨਹੀਂ ਪਿੱਛੇ ਹਟਦੇ। ਆਪਾਂ ਤੈਨੂੰ ਅੱਗੇ ਕਿਹਾ ਸੀ, ਮੈਂ ਤੁਸੀਂ ਗੱਲ ਕਰੋ ਜਿੱਥੇ ਕਹੋ, ਆਪਾਂ ਜਾਣ ਨੂੰ ਤਿਆਰ।
ਪਿੰਡ ਸਫੀਪੁਰ ਦੀਆਂ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਟੀਵੀ ਦੀ ਸਕਰੀਨ ਤੇ। ਉਹ ਗੱਲ ਹੈ ਕਿ ਜੋ ਅੰਕਲ ਨੇ ਜਿਨ੍ਹਾਂ ਦੀ ਇਹ ਨੂੰਹ ਸੀ ਜਾਂ ਲੜਕੇ ਦੀ ਘਰ ਵਾਲੀ ਸੀ, ਉਹ ਚਲੀ ਗਈ ਹੈ, ਤਾਂ ਉਹਨਾਂ ਤੋਂ ਆਪਾਂ ਜਾਣਦੇ ਹਾਂ। ਅੰਕਲ ਜੀ, ਕੁੜੀ ਚਲੀ ਗਈ ਹੈ। ਪਹਿਲੀ ਗੱਲ ਇਹ ਕਿ ਜਿਸ ਪਰਿਵਾਰ ਦੀ ਇਹ ਨੂੰਹ ਸੀ, ਜਿਸ ਦੀ ਘਰ ਵਾਲੀ ਸੀ, ਕੀ ਲੱਗਦਾ ਸੀ ਕਿ ਗੱਲ ਕੀ ਹੋ ਗਈ ਕਿ ਚਲੀ ਗਈ, ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਇਹ ਵੀ ਮੁੰਡੇ ਉਸ ਨੇ ਬਿਲਕੁਲ ਗਲਤ ਕੰਮ ਕੀਤਾ।
ਇਹ ਦੇਖੋ ਜੀ, ਇੱਕ ਗੱਲ ਮੈਂ ਰੋਕਦੇ, ਕਹਿੰਦੇ ਪਹਿਲਾਂ ਵੀ ਦੋ ਕੁ ਵਾਰ ਇਦਾਂ ਹੋਇਆ ਸੀ।
ਤੇ ਹਾਂਜੀ, ਦੋ ਕੁ ਵਾਰੀ ਪਹਿਲਾਂ ਵੀ ਇਦਾਂ ਗੱਲ ਹੋਈ ਸੀਗੀ। ਚਲੋ ਫਿਰ ਲੈ ਆਂਦਾ, ਰੱਖ ਲਈ ਵੀ ਚਲੋ ਸਮਝ ਆਊਗੀ, ਸਮਝ ਆਊਗੀ, ਪਰ ਬੰਦਾ ਤੋਂ ਗਲਤੀਆਂ ਆਉਂਦੀਆਂ ਨਾ, ਪਰ ਇਸ ਨੇ ਜਨਾਨੀ ਫਿਰ ਵੀ ਨਹੀਂ ਸਮਝੀ।
ਚਲ ਗਲਤੀਆਂ ਹੁੰਦੀਆਂ ਰਹਿੰਦੀਆਂ।
ਫਿਰ ਇੱਕ ਥਾਂ ਤੇ ਜਾ ਕੇ ਤੇ ਭੈਣ ਜਦੋਂ ਤੂੰ ਕੋਈ ਸੋਚੋ ਨਾ, ਮੁੰਡੇ ਸੋਚਿਆ ਤੇ ਨਾ ਇਹਨੇ ਸੋਚਿਆ।
ਇਹ ਜਿਹੜੇ ਮੁੰਡੇ ਦੀ ਘਰ ਵਾਲੀ ਸੀ, ਮੁੰਡਾ ਇਹ ਕਿੱਦਾਂ ਦਾ ਵਾ?
ਮੁੰਡਾ ਬਿਲਕੁਲ ਸਹੀ ਆ।
ਇਹ ਆਮ ਕੀ ਹੁੰਦਾ ਕਿ ਇਹ ਕੀ ਵਾਰ ਕਹਿੰਦੇ ਘਰ 'ਚ ਕੋਈ ਰੋਟੀ ਪੂਰੀ ਹੁੰਦੀ ਤਾਂ ਚਲ ਗਈ, ਤਾਂ ਇਹ ਇਹ ਮੁੰਡੇ ਨੂੰ ਕੋਈ ਨਸ਼ਾ ਪਤਾ ਤਾਂ ਨਹੀਂ?
ਨਾ ਕੋਈ ਮੁੰਡੇ ਨੂੰ ਨਸ਼ਾ, ਨਾ ਪੱਤਾ, ਨਾ ਲੈਣਾ ਨਾ ਦੇਣਾ।
ਕੰਮ ਕਾਰ ਲੱਗਿਆ ਹੋਇਆ ਆਪਣਾ?
ਕੰਮ ਆਦਾ ਮਿਸਤਰੀ ਦਾ ਕੰਮ ਕਰਦਾ, ਬੱਚਿਆਂ ਨੂੰ ਪੈਸੇ ਲਿਆ ਕੇ ਦਿੰਦਾ, ਰੋਟੀ ਖਵਾਉਂਦਾ, ਕੋਈ ਕਿਸੇ ਗੱਲ ਦੀ ਦਿੱਕਤ ਨਹੀਂ।